ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਇੱਕ ਮੂਵੀ ਬਾਰੇ ਗੱਲ ਕਰਨੀ ਆ। ਕਾਫੀ ਦਿਨਾਂ ਦੀਆਂ ਵੀਡੀਓਜ਼ ਮੈਂ ਦੇਖ ਰਿਹਾ ਵਾਂ, ਪ੍ਰਮੋਸ਼ਨ ਹੋ ਰਹੀ ਆ, ਬਹੁਤ ਗੱਜ ਵੱਜ ਕੇ ਪ੍ਰਮੋਸ਼ਨ ਹੋ ਰਹੀ ਆ ਉਸ ਮੂਵੀ ਦੀ, Six Each, Hardeep Grewal ਹੋਰਾਂ ਦੀ ਤੇ Mandy Takhar ਹੋਰਾਂ ਦੀ ਇੱਕ ਮੂਵੀ ਆਈ ਆ, ਜਿਹੜੀ ਕਹੀ ਜਾ ਰਹੀ ਆ ਵੀ ਬਾਹਰ ਦੀ ਕੋਈ ਕਹਾਣੀ ਉਹਦੇ ਤੇ ਆਧਾਰਿਤ ਆ, ਵੀ ਮੁੰਡੇ ਕਿਵੇਂ ਬਾਹਰ ਜਾ ਕੇ ਬਦਲ ਜਾਂਦੇ ਆ ਜਾਂ ਕੁੜੀਆਂ ਕੈਨੇਡਾ ਜਾ ਕੇ ਕਿਵੇਂ ਧੋਖੇ ਦਿੰਦੀਆਂ ਨੇ ਮੁੰਡਿਆਂ ਨੂੰ। ਇਹਦੇ ਤੇ ਕੋਈ ਬੇਸਡ ਫਿਲਮ ਆ, ਮੈਂ ਹਾਲੇ ਦੇਖੀ ਨਹੀਂ ਤੇ ਨਾ ਮੈਂ ਇਹਦਾ ਕੋਈ ਰਿਵਿਊ ਕਰਨ ਲੱਗਿਆ। ਮੈਂ ਸਗੋਂ ਰਿਵਿਊ ਆ ਨਾ ਜਿਹੜਾ ਉਹ ਲੈਣਾ ਵਾ ਕਿ ਇਸ ਮੂਵੀ ਦਾ ਰਿਵਿਊ ਕੀ ਦਿੰਦੇ ਹੋ ਤੁਸੀਂ ਜਿਨ੍ਹਾਂ ਨੇ ਦੇਖ ਲਈ। ਦੇਖੋ, ਜਦੋਂ Hardeep Grewal ਹੋਰਾਂ ਦਾ ਨਾਮ ਆਉਂਦਾ ਤਾਂ ਇੱਕ ਤੁਣਕਾ ਤੁਣਕਾ ਗੀਤ ਆਇਆ ਸੀ, ਮੈਨੂੰ ਹਾਲੇ ਵੀ ਯਾਦ ਆ। ਉਹਨਾਂ ਨੇ ਬੜੀ ਮਿਹਨਤ ਉਸ ਗੀਤ ਦੇ ਵਿੱਚ ਦਿਖਾਈ ਹੋਈ ਸੀ। ਇਕੱਲਾ ਉਹ ਗੀਤ ਨਹੀਂ, ਜਿੰਨੇ ਵੀ ਗੀਤ ਬਾਅਦ ਚ ਆਏ ਉਹਦੇ ਚ ਮਿਹਨਤ ਜਿਹੜੀ ਦਿਖਦੀ ਆ, ਕੁਝ ਵੱਖਰਾ ਇੱਕ ਗੀਤ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਦਾ ਇਹ ਆਰਟਿਸਟ। ਸੋ ਜਿਹੜਾ ਬੰਦਾ ਗੀਤ ਤੇ ਇੰਨੀ ਮਿਹਨਤ ਲਾਉਂਦਾ ਉਹ ਮੂਵੀ ਤੇ ਤਾਂ ਲਾਊਗਾ। ਸੋ ਮੂਵੀਜ਼ ਵੀ ਜਿੰਨੀਆਂ ਆਈਆਂ ਉਹਦੇ ਤੇ ਕੁਝ ਉਹਨਾਂ ਵਿੱਚ ਕੁਝ ਵੱਖਰਾ ਦੇਖਣ ਨੂੰ ਆਪਾਂ ਨੂੰ ਜ਼ਰੂਰ ਮਿਲਿਆ। Hardeep Grewal ਤੇ ਉਹਨਾਂ ਦੀ ਸਾਰੀ ਟੀਮ ਦੀ ਮਿਹਨਤ ਜਿਹੜੀ ਆ, ਵੱਖਰੀ ਮਿਹਨਤ ਉਹ ਦੇਖਣ ਨੂੰ ਮਿਲਦੀ ਆ। ਕਨਸੈਪਟ ਕਈ ਵਾਰ ਲੱਗਦਾ ਕਿ ਹਾਂ ਕੁਝ ਹਟ ਕੇ ਚੁਣੇ ਗਏ ਆ। ਸੋ ਜਿੰਨਾ ਕੁ ਫੀਡਬੈਕ ਮੈਂ ਸੋਸ਼ਲ ਮੀਡੀਆ ਤੇ ਪੜ੍ਹਿਆ, ਆਪਣੇ ਫਰੈਂਡ ਸਰਕਲ ਤੋਂ ਸੁਣਿਆ, ਤਾਂ ਇਹ Six Each movie ਨੂੰ ਲੈ ਕੇ ਇਹ ਕਿਹਾ ਜਾ ਰਿਹਾ ਕਿ ਮੁੰਡਾ ਧੋਖੇਬਾਜ਼ ਦਿਖਾਤਾ, ਕੁੜੀ ਨੂੰ ਧੋਖੇਬਾਜ਼ ਦਿਖਾਉਣਾ ਚਾਹੀਦਾ ਸੀ। ਇੱਕ ਰੀਅਲ ਸਟੋਰੀ ਜਿਹੜੀ ਪਿੱਛੇ ਜਿਹੇ ਹੋਈ ਸੀ, ਬਹੁਤ ਵਾਇਰਲ ਨਿਊਜ਼ ਸੀਗੀ ਉਹ, ਇੱਕ ਬੇਅੰਤ ਹੋਰਾਂ ਦਾ ਪਰਿਵਾਰ ਜਿਹੜਾ ਜਿਹਨੇ ਮੈਨੂੰ ਪੂਰੀ ਤਰ੍ਹਾਂ ਨਹੀਂ ਯਾਦ ਹੈਗਾ, ਤੇ ਵੀ ਉਹ ਜਿਹੜੀ ਕਹਾਣੀ ਆ ਵੀ ਪੂਰੀ ਤਰ੍ਹਾਂ ਉਹ ਦਿਖਾਈ ਜਾਂਦੀ ਤਾਂ ਮੂਵੀ ਹੋਰ ਵੀ ਜ਼ਿਆਦਾ ਚੰਗੀ ਲੱਗਣੀ ਸੀ। ਇਹ ਫੀਡਬੈਕ ਕਾਫੀ ਜਗ੍ਹਾ ਤੋਂ ਪੜ੍ਹਨ ਨੂੰ ਮਿਲਿਆ। ਹੁਣ ਰਲਵਾਂ ਮਿਲਵਾਂ ਜਿਹੜਾ ਰਿਸਪੌਂਸ ਹੈ, ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਸੀ ਉਹ ਇਹ ਹੈ ਕਿ Hardeep Grewal ਦੀਆਂ ਮੈਂ ਕਈ ਜਿਹੜੀਆਂ ਹੁਣ ਵੀਡੀਓਜ਼ ਦੇਖੀਆਂ, ਇੱਕ ਤਰ੍ਹਾਂ ਨਾਲ ਜੇ ਤੁਹਾਨੂੰ ਗੁੱਸਾ ਨਾ ਲੱਗੇ, ਇਮੋਸ਼ਨਲੀ ਮੈਨੂੰ ਲੱਗਿਆ ਵੀ ਬਲੈਕਮੇਲ ਜਿਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਵੀ ਤੁਸੀਂ ਜੀ ਆਹ ਮਿਹਨਤ ਵਾਲੀ ਗੱਲ ਆ, ਮੂਵੀ ਦੇਖ ਕੇ ਆਏ ਹੋ, ਜੇ ਤੁਸੀਂ ਨਾ ਦੇਖਣ ਗਏ ਵੀ ਮੈਂ ਅੱਜ ਤੋਂ ਬਾਅਦ ਇਹੋ ਜਿਹੀਆਂ ਫਿਲਮਾਂ ਬਣਾਉਣੀਆਂ ਛੱਡ ਦੇਣੀਆਂ ਨੇ। ਇਹ ਕੀ ਵਾਕਈ ਸੱਚਾਈ ਆ ਜਾਂ ਇਹ ਸਿਰਫ ਇੱਕ ਅਟਰੈਕਟ ਕਰਨ ਦੇ ਤਰੀਕੇ ਹੁੰਦੇ ਨੇ, ਕਰਨੇ ਪੈਂਦੇ ਆ? ਚਲੋ ਇੱਕ ਇੱਕ ਆਰਟਿਸਟ ਇੱਕ ਬਿਜ਼ਨਸਮੈਨ ਵੀ ਹੁੰਦਾ, ਜੇ ਪ੍ਰੋਡਿਊਸਰਾਂ ਦੇ ਪੈਸੇ ਲੱਗੇ ਉਹ ਵੀ ਉਹਨੇ ਪੂਰੇ ਕਰਕੇ ਦੇਣੇ ਹੁੰਦੇ ਆ ਤਾਂ ਕਿ ਅੱਗੇ ਤੋਂ ਪ੍ਰੋਡਿਊਸਰ ਮਿਲਦੇ ਰਹਿਣ ਉਹਨਾਂ ਨੂੰ। ਕੀ ਇਹ ਇਮੋਸ਼ਨਲ ਬਲੈਕਮੇਲ ਹੈ ਜਾਂ ਮੂਵੀ ਵਾਕਈ ਕੁਝ ਇੱਦਾਂ ਦੀ ਆ ਕਿ ਇਹ ਜੋ ਗੱਲਾਂ ਕਹੀਆਂ ਜਾ ਰਹੀਆਂ ਕਿ ਜ਼ਰੂਰ ਦੇਖਣ ਜਾਓ, ਦੇਖਣੀ ਚਾਹੀਦੀ ਆ, ਵੀ ਕੁਝ ਇੰਨਾ ਵੱਖਰਾ ਕਨਸੈਪਟ ਹੈਗਾ ਵਾ ਮੂਵੀ ਦੇ ਵਿੱਚ? ਕਿਉਂਕਿ ਕਾਫੀ ਜਿਹੜੇ ਸਪੋਰਟਰ ਨੇ ਉਹਨਾਂ ਨੇ ਵੀ ਇਹ ਗੱਲਾਂ, ਇਹ ਸਪੈਸ਼ਲ ਗੱਲਾਂ ਲੈ ਕੇ ਸ਼ੇਅਰ ਕੀਤਾ ਹੋਇਆ ਵੀ ਜੇ ਤੁਸੀਂ ਪੰਜਾਬੀ 'ਚ ਇਹੋ ਜਿਹੀਆਂ ਫਿਲਮਾਂ ਬਾਰ-ਬਾਰ ਬਣਦੀਆਂ ਦੇਖਣਾ ਚਾਹੁੰਦੇ ਹੋ ਤਾਂ ਇਹ ਜ਼ਰੂਰ ਦੇਖਣ ਜਾਓ, ਜ਼ਰੂਰ ਦੇਖਣ ਜਾਓ। ਇੱਦਾਂ ਇਸ ਤਰੀਕੇ ਦੇ ਨਾਲ ਕੁਝ ਨਾ ਇਸ ਫਿਲਮ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ। ਮਤਲਬ ਇੱਕ ਤਰ੍ਹਾਂ ਨਾਲ ਐਂ ਲੱਗਿਆ ਵੀ ਤੁਹਾਨੂੰ ਫੋਰਸ ਹੀ ਕੀਤਾ ਜਾ ਰਿਹਾ ਵੀ ਜਾਓ, ਨਹੀਂ ਤਾਂ ਅੱਗੇ ਤੋਂ ਅਸੀਂ ਨਹੀਂ ਫਿਲਮਾਂ ਬਣਾਉਂਦੇ। ਕੀ ਇਹ ਸਹੀ ਆ ਵੀ ਇੱਦਾਂ ਫਿਲਮ ਦੀ ਪ੍ਰਮੋਸ਼ਨ ਕਰਨੀ, ਵੀ ਕਿਸੇ ਨੂੰ ਫੋਰਸ ਹੀ ਕਰ ਦੇਣਾ ਵੀ ਜਾਓ ਭਾਈ ਨਹੀਂ ਤਾਂ ਅੱਗੇ ਤੋਂ ਸਾਡੀ ਸਾਡੇ ਹੱਥ ਖੜ੍ਹੇ ਨੇ। ਕੀ ਇਹ ਟਿਕਟ ਆ ਜਾਂ ਫਿਲਮ 'ਚ ਬਾਕੀ ਗੱਲਬਾਤ ਹੈਗੀ ਆ? ਸਿਰਫ ਮੈਨੂੰ ਇੰਨਾ ਕੁ ਜਵਾਬ ਜਿਹੜਾ ਤੁਸੀਂ ਜ਼ਰੂਰ ਕਮੈਂਟਾਂ 'ਚ ਦੇ ਦਿਓ ਜਿਨ੍ਹਾਂ ਨੇ ਮੂਵੀ ਦੇਖੀ ਆ, ਕਿ ਬਾਕੀ ਲੋਕ ਆ ਜਿਹੜੇ ਉਹ ਆਪਣੇ ਪਰਿਵਾਰਾਂ ਨੂੰ ਲੈ ਕੇ ਜਾਣ, ਕੀ ਪੈਸਾ ਵਸੂਲ ਫਿਲਮ ਹੈਗੀ ਆ। ਤੇ Hardeep Grewal ਹੋਰਾਂ ਦੀ ਇੱਕ ਮੈਂ ਸਟੇਟਮੈਂਟ ਅੱਜ ਸਵੇਰੇ ਹੀ ਪੜ੍ਹੀ, ਕਹਿੰਦੇ ਕੈਨੇਡਾ ਦੇ ਵਿੱਚ ਲੋਕ ਜ਼ਿਆਦਾ ਦੇਖ ਰਹੇ ਆ, ਵੀ ਪੰਜਾਬ ਦੇ ਵਿੱਚ ਖਾਸ ਤੌਰ ਤੇ ਇਸ ਮੂਵੀ ਦੇ ਜਿਹੜੇ ਹਾਊਸਫੁੱਲ ਹੋਣੇ ਚਾਹੀਦੇ ਸੀ ਕਿਉਂ ਨਹੀਂ ਹੋ ਰਹੇ। ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਪਿਛਲੇ ਕੁਝ ਸਾਲਾਂ ਤੋਂ ਕੋਈ ਇਹੋ ਜਿਹੀ ਮੂਵੀ ਬਾਲੀਵੁੱਡ ਦੀ ਵੀ ਆਈ ਆ ਜਿਹਨੇ ਹਾਊਸਫੁੱਲ ਕੀਤੇ ਹੋਣ, ਕਿਉਂਕਿ ਪਹਿਲਾਂ ਵਾਲੀਆਂ ਗੱਲਾਂ ਹੋਰ ਸੀ, ਅੱਜ ਕੱਲ੍ਹ ਤਾਂ ਥੀਏਟਰ ਇੰਨੇ ਨੇ, ਅੱਜ ਕੱਲ੍ਹ ਪਲੇਟਫਾਰਮਸ ਇੰਨੇ ਨੇ, ਹਾਊਸਫੁੱਲ ਹੋਣ ਦੇ ਬੜੇ ਘੱਟ ਚਾਂਸ ਨੇ। ਸੋ ਇਹ ਸਾਰੀ ਪਬਲਿਸਿਟੀ ਜੈਨੂਅਨ ਆ ਜਾਂ ਕਿਵੇਂ ਆ, ਸਿਰਫ ਤੁਹਾਨੂੰ ਖਿੱਚਣ ਦੇ ਲਈ ਆ? ਇਸ ਗੱਲ ਦਾ ਜਵਾਬ ਤੁਸੀਂ ਮੈਨੂੰ ਜ਼ਰੂਰ ਦਿਓ। ਬਹੁਤ ਬਹੁਤ ਧੰਨਵਾਦ ਜੀ।